ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ।
ਸ੍ਰੀ ਰਾਗ, ਇੱਥੇ ਹੁਣ ਬਦਲਵਾਂ ਸਰੂਪ ਆ ਰਿਹਾ ਹੈ ਅੱਖਰ ਦਾ। ਆਪਾਂ ਪਿੱਛੇ ਦਰਸ਼ਨ ਕਰਦੇ ਆਏ ਆ ਕਿ ਸੱਸੇ ਸਿਹਾਰੀ, ਰਾਰੇ ਬਿਹਾਰੀ, ਸਿਰੀ। ਇੱਥੇ ਸਤਿਗੁਰੂ ਜੀ ਨੇ ਹੁਣ ਅੱਗੇ ਸੱਸਾ ਤੇ ਚਰਨ ਵਿੱਚ ਅੱਧਾ ਰਾਰਾ ਰੱਖਿਆ ਹੈ। ਤੇ ਕਈ ਸਾਡੇ ਵੀਰ ਇੱਥੇ ਪਾਠ ਕਰਦੇ ਨੇ ਸਰੀ ਰਾਗ। ਨਹੀਂ, ਸਰੀ ਕੋਈ ਅੱਖਰ ਨਹੀਂ, ਰਾਗ ਦਾ ਨਾਮ ਹੈ, ਇਸ ਲਈ ਇਹ ਸ੍ਰੀ ਰਾਗ ਹੀ ਬੋਲਿਆ ਜਾਵੇਗਾ, ਸਰੀ ਰਾਗ ਨਹੀਂ ਬੋਲਣਾ। ਸ੍ਰੀ ਰਾਗ ਮਹੱਲਾ ਤੀਜਾ, ਇਹੀ ਉਚਾਰਨ ਸਹੀ ਹੈ।
ਸ੍ਰੀ ਰਾਗ ਹੇਠਾਂ ਰਾਰਾ ਹੈ। ਸ੍ਰੀ ਰਾਗ ਮਹੱਲਾ ਤੀਜਾ। ਕਈ ਵਾਰ ਨਾ ਅਸੀਂ ਬੋਲਦੇ ਆ ਜਦੋਂ ਸ੍ਰੀ ਰਾਗ ਰਾਗ ਕਹਿ ਜਾਂਦੇ ਆ, ਗੱਗਾ ਨਹੀਂ ਬੋਲਦੇ, ਸ਼ੁੱਧ ਬੋਲਣਾ ਹੈ। ਸ੍ਰੀ ਰਾਗ ਮਹੱਲਾ ਤੀਜਾ।
ਸ੍ਰੀ ਰਾਗ ਮਹੱਲਾ ਤੀਜਾ। ਮਨਮੁਖ ਮੋਹਿ ਵਿਆਪਿਆ, ਬੈਰਾਗ ਉਦਾਸੀ ਨਾ ਹੋਏ। ਸ਼ਬਦ ਨਾ ਚੀਨੈ ਸਦਾ ਦੁਖ, ਹਰ ਦਰਗਹਿ ਪਤ ਖੋਏ। ਹਉਮੈ ਗੁਰਮੁਖ ਖੋਈਐ, ਨਾਮ ਰਤੇ ਸੁਖ ਹੋਏ। ਮੇਰੇ ਮਨ ਅਹਿਨਿਸ ਪੂਰ ਰਹੀ ਨਿਤ ਆਸਾ। ਸਤਿਗੁਰ ਸੇਵ ਮੋਹ ਪਰ ਜਲੈ, ਘਰ ਹੀ ਮਾਹਿ ਉਦਾਸਾ ਰਹਾਉ।
ਪਰ ਵੱਖਰਾ, ਜਲੈ ਵੱਖਰਾ ਸੰਬੰਧਕ ਰੂਪ ਵਿੱਚ ਕਰਨਾ ਹੈ, ਪਰ ਜਲੈ ਇਕੱਠਾ ਨਹੀਂ। ਛਪਿਆ ਇਕੱਠਾ ਹੈ, ਇਹ ਗਲਤੀ ਹੈ ਪਦ ਛੇਦ ਕਰਨ ਵਾਲਿਆਂ ਦੀ। ਸਤਿਗੁਰ ਸੇਵ ਮੋਹ ਪਰ ਜਲੈ, ਘਰ ਹੀ ਮਾਹਿ ਉਦਾਸਾ।
ਸਤਿਗੁਰ ਸੇਵ ਮੋਹ ਪਰ ਜਲੈ, ਘਰ ਹੀ ਮਾਹਿ ਉਦਾਸਾ ਰਹਾਉ। ਗੁਰਮੁਖ ਕਰਮ ਕਮਾਵੈ ਬਿਗਸੈ, ਹਰ ਬੈਰਾਗ ਆਨੰਦ। ਅਹਿਨਿਸ ਭਗਤ ਕਰੇ ਦਿਨ ਰਾਤੀ, ਹਉਮੈ ਮਾਰ ਨਿਚੰਦ। ਵੱਡਾ ਭਾਗ ਸਤ ਸੰਗਤ ਪਾਈ, ਹਰ ਪਾਇਆ ਸਹਿਜ ਆਨੰਦ। ਸੋ ਸਾਧੂ ਬੈਰਾਗੀ ਸੋਈ, ਹਿਰਦੈ ਨਾਮ ਵਸਾਏ। ਅੰਤਰ ਲਾਗ ਨਾ ਤਾਮਸ ਮੂਲੇ, ਵਿੱਚਹੁ ਆਪ ਗਵਾਏ। ਨਾਮ ਨਿਧਾਨ ਸਤਿਗੁਰੂ ਦਿਖਾਲਿਆ, ਹਰ ਰਸ ਪੀਆ ਅਘਾਏ। ਜਿਨ ਕਿਨੈ ਪਾਇਆ ਸਾਧ ਸੰਗਤੀ, ਪੂਰੈ ਭਾਗ ਬੈਰਾਗ। ਮਨਮੁਖ ਫਿਰਹਿ ਨਾ ਜਾਣਹਿ ਸਤਿਗੁਰ, ਹਉਮੈ ਅੰਦਰ ਲਾਗ। ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ, ਬਿਨ ਭੈ ਕੇਹੀ ਲਾਗ।